ਨਮਸਕਾਰ ਦੋਸਤੋ। ਦੋਸਤੋ, ਅੰਧ ਵਿਸ਼ਵਾਸ ਫੈਲਾਉਣ ਵਾਲੇ ਤੇ ਅੰਧ ਵਿਸ਼ਵਾਸ ਵਿੱਚ ਫੈਲਾ ਕੇ ਲੋਕਾਂ ਦੀ ਆਰਥਿਕ, ਮਾਨਸਿਕ ਤੇ ਸਰੀਰਕ ਲੁੱਟ ਕਰਨ ਵਾਲੇ ਇੱਥੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਲੋਕ ਨੇ ਤੇ ਨਿਤ ਹਰ ਦਿਨ ਕੋਈ ਨਾ ਕੋਈ ਨਵਾਂ ਤਾਂਤਰਿਕ, ਨਵਾਂ ਬਾਬਾ, ਨਵਾਂ ਜੋਤਸ਼ੀ ਮਾਰਕੀਟ ਦੇ ਵਿੱਚ ਆ ਜਾਂਦਾ ਹੈਗਾ। ਕੁਝ ਸਮਾਂ ਵਾਇਰਲ ਹੁੰਦਾ ਹੈ, ਉਹਦੀ ਚੜ੍ਹਾਈ ਹੁੰਦੀ ਹੈ ਔਰ ਲੋਕ ਧੜਾਧੜ ਭੀੜਾਂ ਬਣਾ ਕੇ ਉਹਦੇ ਮਗਰ ਤੁਰ ਪੈਂਦੇ ਆ ਔਰ ਲੋਕਾਂ ਦੀ ਆਰਥਿਕ ਲੁੱਟ ਕਰਕੇ ਉਹ ਤੁਰਦਾ ਬਣਦਾ ਹੈ। ਤੇ ਜਦੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ ਤੇ ਫਿਰ ਕੋਈ ਨਾ ਕੋਈ ਉਹ ਨਵਾਂ ਬਾਬਾ, ਨਵਾਂ ਤਾਂਤਰਿਕ, ਨਵਾਂ ਜੋਤਸ਼ੀ ਕੋਈ ਲੱਭ ਲੈਂਦੇ ਆ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਇਹੋ ਜਿਹੇ ਤਾਂਤਰਿਕ, ਜੋਤਸ਼ੀ, ਕਾਲੇ ਇਲਮ ਵਾਲੇ, ਹੋਰ ਬੜੇ ਬਾਬੇ ਬੈਠੇ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਨਿੱਤ ਨਵੇਂ ਬਾਬੇ ਮਾਰਕੀਟ ਦੇ ਵਿੱਚ ਆਉਂਦੇ ਆ। ਤੇ ਅੱਜ ਕੱਲ੍ਹ ਇੱਕ ਬਾਬਾ ਹੋਰ ਹੁਣ ਜਿਹੜਾ ਬਾਬਾ ਕੀ ਨਹੀਂ ਕਹਿ ਲਓ ਜਾਂ ਉਹਨੂੰ ਜੋਤਸ਼ੀ ਕਹਿ ਲਓ, ਇੱਕ ਮਾਰਕੀਟ ਦੇ ਵਿੱਚ ਆਇਆ, ਨਵਾਂ ਨਵਾਂ ਲਾਂਚ ਹੋਇਆ ਉਹ, ਤੇ ਉਹ ਜਿਹੜਾ ਮੋਬਾਈਲ ਨੰਬਰ ਦੇ ਉੱਤੇ ਤੁਹਾਡੀਆਂ ਸਮੱਸਿਆਵਾਂ ਦੱਸਦਾ ਹੈ ਵੀ ਤੁਸੀਂ ਕਿਹੜਾ ਮੋਬਾਈਲ ਨੰਬਰ ਲੈਣਾ ਹੈਗਾ, ਕਿਹੜਾ ਮੋਬਾਈਲ ਨੰਬਰ ਦੇ ਵਿੱਚ ਕਿਹੜੇ ਅੱਖਰ ਤੁਹਾਡੀ ਸਮੱਸਿਆ ਦਾ ਕਾਰਨ ਬਣਦੇ ਆ ਤੇ ਕਿੱਦਾਂ ਦਾ ਤੁਸੀਂ ਨੰਬਰ ਲੈਣਾ ਹੈਗਾ। ਉਹ ਚ ਪਹਿਲਾਂ ਤੁਸੀਂ ਇੱਕ ਆਹ ਵੀਡੀਓ ਦੇਖੋ, ਜਿਹੜੀ ਜੋਤਸ਼ੀ ਜੀ ਇਹ ਕਹਿ ਰਹੇ ਨੇ। ਇੱਕ ਆਹ ਆਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਜੀ, ਇਹ ਅਠੱਤੀ ਤੇ ਤਿਰਾਸੀ ਨੰਬਰ ਜਿਹੜਾ ਹੈਗਾ
ਕਿਸੇ ਦੇ ਮੋਬਾਈਲ ਨੰਬਰ ਦੇ ਵਿੱਚ ਅਠੱਤੀ ਜਾਂ ਤਿਰਾਸੀ ਹੋਵੇ ਤਾਂ ਇਹ ਮੈਰਿਜ ਲਾਈਫ ਨੂੰ ਖਰਾਬ ਕਰਾ ਕੇ ਰੱਖ ਦਿੰਦਾ।
ਇੱਥੇ ਲਿਖਿਆ ਹੋਇਆ।
ਪਤੀ ਜਾਂ ਪਤਨੀ ਨੂੰ ਇੱਕ ਦੂਜੇ ਤੋਂ ਦੂਰ ਦੂਰ ਰਹਿਣਾ ਪੈਂਦਾ ਹੈ, ਜਾਂ ਲੜਾਈ ਝਗੜੇ ਕਰਕੇ ਜਾਂ ਕਿਸੇ ਜੌਬ ਦੇ ਕਰਕੇ। ਜੇਕਰ ਕੁਆਰਿਆਂ ਦੇ ਮੋਬਾਈਲ ਨੰਬਰ ਵਿੱਚ ਅਠੱਤੀ ਜਾਂ ਤਿਰਾਸੀ ਹੋਵੇ ਤਾਂ ਸ਼ਾਦੀ ਨਹੀਂ ਹੋਣ ਦਿੰਦਾ ਜਾਂ ਦੇਰ ਬਾਅਦ ਹੁੰਦੀ ਹੈ। ਕਈ ਵਾਰੀ ਤਾਂ ਤਲਾਕ ਤੱਕ ਵੀ ਹੋ ਜਾਂਦਾ ਹੈ। ਤੇ ਜਾਂ ਇੱਕ ਦੂਜੇ ਦੀ ਸਿਹਤ ਖਰਾਬ ਰਹਿੰਦੀ ਆ, ਪਤੀ ਜਾਂ ਪਤਨੀ ਦੀ ਇੰਨੀ ਸਿਹਤ ਖਰਾਬ ਰਹਿੰਦੀ ਆ ਵੀ ਕਈ ਵਾਰੀ ਇੱਕ ਦੂਜੇ ਤੋਂ ਦੂਰ ਵੀ ਹੋ ਜਾਂਦੇ ਆ। ਇਸ ਲਈ ਆਪਣਾ ਮੋਬਾਈਲ ਨੰਬਰ ਆਪਣੀ ਡੇਟ ਆਫ ਬਰਥ ਦੇ ਹਿਸਾਬ ਨਾਲ ਮੈਚ ਕਰਾ ਕੇ ਲਓ, ਠੀਕ ਹੈ।
ਹੁਣ ਇਹਨੇ ਉਹਨਾਂ ਨੰਬਰਾਂ ਦੇ ਉੱਤੇ ਦੱਸਿਆ ਵੀ ਅਠੱਤੀ ਨੰਬਰ, ਤਿਰਾਸੀ ਨੰਬਰ ਅਗਰ ਤੁਹਾਡੇ ਸਿਮ ਦੇ ਵਿੱਚ, ਤੁਹਾਡੇ ਮੋਬਾਈਲ ਦਾ ਨੰਬਰ ਦੇ ਵਿੱਚ ਅੱਖਰ ਹੈਗੇ ਆ ਤਾਂ ਤੁਹਾਨੂੰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ। ਅੱਗੇ ਹੋਰ ਆਜੋ, ਹੋਰ ਵੀ ਦੱਸਦਾ ਹੈਗਾ। ਇੱਕ ਹੋਰ ਵੀਡੀਓ ਹੈਗੀ ਹੈਗੀ ਜੀ।
ਜੇਕਰ ਮੋਬਾਈਲ ਨੰਬਰ ਵਿੱਚ ਚੌਦਾਂ, ਇਕਤਾਲੀ ਜਾਂ ਚੁਤਾਲੀ ਨੰਬਰ ਆਉਂਦਾ ਹੋਵੇ ਤਾਂ ਇਹ ਝੂਠੇ ਇਲਜ਼ਾਮ ਲਵਾਉਂਦਾ।
ਤੇ ਜੇਕਰ ਮੋਬਾਈਲ ਨੰਬਰ ਵਿੱਚ ਅਠਤਾਲੀ ਜਾਂ ਚੁਰਾਸੀ ਨੰਬਰ ਆਉਂਦਾ ਹੋਵੇ ਤਾਂ ਇਹ ਸਿਹਤ ਪ੍ਰੋਬਲਮ ਬਹੁਤ ਭੈੜੀ ਮਿਲਦੀ ਹੈ। ਇਹੋ ਜਿਹੀ ਸਿਹਤ ਪ੍ਰੋਬਲਮ ਹੁੰਦੀ ਆ ਜਿਹੜੀ ਠੀਕ ਨਹੀਂ ਹੋਣ ਵਾਲੀ ਹੁੰਦੀ, ਭਿਅੰਕਰ ਤੋਂ ਭਿਅੰਕਰ ਸਿਹਤ ਪ੍ਰੋਬਲਮ ਹੁੰਦੀ ਹੈ। ਇਸ ਲਈ ਆਪਣਾ ਮੋਬਾਈਲ ਨੰਬਰ ਆਪਣੀ ਡੇਟ ਆਫ ਬਰਥ ਦੇ ਹਿਸਾਬ ਨਾਲ ਸਹੀ ਮੈਚ ਕਰਾ ਕੇ ਲਓ, ਕਿਉਂਕਿ ਜਿਹੜੀ ਅੰਕਾਂ ਦੀ ਐਨਰਜੀ ਹੁੰਦੀ ਆ ਚੌਵੀ ਘੰਟੇ ਸਦਾ ਆਪਣੇ ਨਾਲ ਰਹਿੰਦੀ ਹੈ।
ਲਓ ਜੀ, ਬਹੁਤ ਸਾਰੀਆਂ ਵੀਡੀਓ ਪਈਆਂ ਨੇ ਇਹਦੀਆਂ, ਪਰ ਦੋ ਕੁ ਵੀਡੀਓ ਮੈਂ ਤੁਹਾਨੂੰ ਨਮੂਨੇ ਦੇ ਤੌਰ ਤੇ ਦਿਖਾਈਆਂ ਨੇ, ਜਿਹਦੇ ਵਿੱਚ ਜੇ ਤੁਹਾਡੇ ਸਿਮ ਨੰਬਰ ਦੇ ਵਿੱਚ ਦੋ ਸੱਤ ਆ ਗਏ ਕੀ ਸਮੱਸਿਆ ਆਉਂਦੀਆਂ, ਜਾਂ ਇਕਤਾਲੀ ਆ ਗਏ ਕੀ ਆਉਂਦੀ ਹੈਗੀ ਹੈ, ਚੌਦਾਂ ਆ ਗਏ ਕੀ ਹੈਗੀ ਹੈ। ਹੁਣ ਇਹਦੇ ਵਿੱਚ ਮਸਲਾ ਕੀ ਹੈ ਦੋਸਤੋ, ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ ਕਿ ਮੇਰੇ ਕੋਲੇ ਦੋ ਸਿਮ ਨੇ ਔਰ ਜਿਹੜੇ ਅਠੱਤੀ ਨੰਬਰ ਦੀ ਗੱਲ ਕਰਦਾ, ਮੇਰੇ ਦੋਨਾਂ ਸਿੰਮਾਂ ਦੇ ਮਗਰ ਅਠੱਤੀ ਲੱਗਦਾ ਹੈ। ਮੇਰੇ ਨੰਬਰ ਮੋਬਾਈਲ ਨੰਬਰਾਂ ਦੇ ਮਗਰ ਦੋਨਾਂ ਦੇ ਅਠੱਤੀ ਲੱਗਦਾ ਹੈ। ਇੱਕ ਸਿਮ ਮੇਰੇ ਕੋਲੇ ਤਕਰੀਬਨ ਪੰਦਰਾਂ ਸਾਲ ਤੋਂ, ਜਦੋਂ ਸ਼ੁਰੂ ਦੇ ਵਿੱਚ ਮੈਂ ਫੋਨ ਲਿਆ, ਕੀਪੈਡ ਵਾਲਾ ਨੋਕੀਆ ਦਾ ਫੋਨ ਲਿਆ ਸੀ ਤੇ ਉਦੋਂ ਨੰਬਰ ਲਿਆ, ਜਿਹੜਾ ਮੈਂ ਸਿਮ ਲਿਆ ਸੀ ਉਹ ਸਿਮ ਦੇ ਪਿੱਛੇ ਅਠੱਤੀ ਸੀਗਾ। ਫਿਰ ਮੈਂ ਜਦੋਂ ਦੂਸਰਾ ਨੰਬਰ ਲਿਆ ਤਾਂ ਉਹਦੇ ਪਿੱਛੇ ਵੀ ਕੁਦਰਤੀ ਅਠੱਤੀ ਹੀ ਉਹਦੇ ਮਗਰ ਸੀਗਾ ਤੇ ਦੋਨਾਂ ਸਿੰਮਾਂ ਦੇ ਮਗਰ ਅਠੱਤੀ ਲੱਗਦਾ, ਉਹਦੇ ਵਿੱਚ ਦੋ ਸੱਤ ਵੀ ਹੈਗਾ, ਉਹਦੇ ਵਿੱਚ ਇਕਤਾਲੀ ਵੀ ਹੈਗਾ। ਪਰ ਪਿਛਲੇ ਪੰਦਰਾਂ ਸਾਲਾਂ ਤੋਂ ਮੇਰੀ ਲਾਈਫ ਵਧੀਆ ਚੱਲ ਰਹੀ ਹੈ, ਕੋਈ ਸਮੱਸਿਆ ਨਹੀਂ ਔਰ ਕੋਈ ਪਰੇਸ਼ਾਨੀ ਨਹੀਂ। ਪਰ ਇਹਨਾਂ ਚਲਾਕ ਲੋਕਾਂ ਨੇ, ਮੈਂ ਤੁਹਾਨੂੰ ਉਹ ਨੰਬਰ ਵੀ ਆਪਣੇ ਦੇਵਾਂਗਾ ਵੀ ਕਿਹੜੇ ਕਿਹੜੇ ਦੇ ਵਿੱਚ ਮੇਰਾ ਜਿਹੜਾ ਹੈਗਾ ਉਹ ਅਠੱਤੀ ਲੱਗਦਾ, ਇਕਤਾਲੀ ਲੱਗਦਾ, ਦੋ ਸੱਤ ਆਉਂਦੇ ਆ। ਸ਼ੋਰਟ ਦੇ ਵਿੱਚ ਮੈਂ ਤੁਹਾਨੂੰ ਨੰਬਰ ਵੀ ਦਿਖਾਊਂਗਾ ਉਹ। ਹੁਣ ਸਵਾਲ ਕਿੱਥੇ ਖੜਾ ਹੁੰਦਾ ਹੈ ਕਿ ਇਹ ਜਿਹੜੇ ਤੰਤਰਿਕ ਬਾਬੇ ਜੋਤਸ਼ੀ ਇੰਨੇ ਸ਼ਾਤਰ ਲੋਕ ਨੇ, ਇੰਨੇ ਚਲਾਕ ਲੋਕ ਨੇ ਵੀ ਇਹ ਲੋਕਾਂ ਦੀ ਮਾਨਸਿਕਤਾ ਨੂੰ ਸਮਝਦੇ ਆ, ਸਮਾਜ ਦੀ ਮਾਨਸਿਕਤਾ ਨੂੰ ਸਮਝਦੇ ਆ ਵੀ ਲੋਕਾਂ ਨੂੰ ਕਿਸ ਚੀਜ਼ ਨੂੰ ਵੱਧ ਯੂਜ਼ ਕਰ ਰਹੇ ਆ, ਲੋਕ ਕਿਸ ਚੀਜ਼ ਨੂੰ ਵੱਧ ਯੂਜ਼ ਕਰ ਰਹੇ ਆ ਤੇ ਉਸ ਦਾ ਫਾਇਦਾ ਉਠਾ ਕੇ ਲੋਕਾਂ ਦੀਆਂ ਜੇਬਾਂ ਖਾਲੀ ਕਿਵੇਂ ਕਰਾਈਆਂ ਜਾਣ। ਆ ਪਿੱਛੇ ਤੁਸੀਂ ਦੇਖਿਆ ਹੋਣਾ ਹੈਗਾ, ਇੱਕ ਵਾਰੀ ਆ ਵੀਜ਼ੇ ਲਗਾਉਣ ਵਾਲੇ ਬਾਬਿਆਂ ਦੀ ਭਰਮਾਰ ਹੋ ਗਈ ਸੀ, ਹਰ ਪਿੰਡ ਪਿੰਡ ਦੇ ਵਿੱਚ ਵੀਜ਼ਾ ਲਗਾਉਣ ਵਾਲਾ ਬਾਬਾ ਪੈਦਾ ਹੋ ਗਿਆ ਸੀ। ਪਰ ਜਦੋਂ ਅਮਰੀਕਾ ਵਾਲਿਆਂ ਨੇ ਉਹ ਜਹਾਜ਼ ਦੇ ਵਿੱਚੋਂ ਬੰਦੇ ਵਾਪਸ ਭੇਜੇ ਸੰਗਲਾਂ ਦੇ ਨਾਲ ਬੇੜੀਆਂ ਦੇ ਵਿੱਚ ਜਕੜ ਕੇ, ਸਾਰੇ ਬਾਬੇ ਗਾਇਬ ਹੋ ਗਏ, ਵੀਜ਼ਾ ਲਵਾਉਣ ਵਾਲੇ ਬਾਬੇ ਗਾਇਬ ਹੋ ਗਏ।
ਹੁਣ ਕਿਤੇ ਕਿਸੇ ਬਾਬੇ ਦੀ ਐਡ ਨਹੀਂ ਆਈ ਵੀ ਆਹ ਫਲਾਨਾ ਬਾਬਾ ਵੀਜ਼ਾ ਲਵਾਉਂਦਾ, ਪਰ ਉਦੋਂ ਪਹਿਲਾਂ ਔਰ ਲੋਕਾਂ ਦੀ ਵੀ ਜਿਹੜੀ ਭੀੜ ਹੈ ਲੋਕਾਂ ਦੀ, ਅੱਜ ਅਸੀਂ ਗੱਲ ਕਰਦੇ ਹਾਂ ਪੜ੍ਹੇ ਲਿਖੇ ਲੋਕ ਦੀ ਗੱਲ ਕਰਦੇ ਹਾਂ ਵੀ ਇੱਕੀਵੀਂ ਸਦੀ ਆ ਗਈ, ਵਿਗਿਆਨ ਦਾ ਯੁੱਗ ਆ ਗਿਆ, ਪਰ ਇਸ ਵਿਗਿਆਨ ਦੇ ਯੁੱਗ ਦੇ ਵਿੱਚ ਜਿਹੜਾ ਆਹ ਵਿਗਿਆਨ ਦਾ ਜਿਹੜਾ ਤੁਹਾਡੀ ਜੇਬ ਦੇ ਵਿੱਚ ਸਮੁੰਦਰ ਹੈ, ਖਜ਼ਾਨਾ ਹੈ, ਇਹ ਤੁਹਾਡੀ ਲੁੱਟ ਦਾ ਕਾਰਨ ਬਣਿਆ। ਇਸ ਕਰਕੇ ਕਿ ਤੁਸੀਂ ਇਸ ਚੀਜ਼ ਨੂੰ ਸਮਝਣ ਦੀ ਬਜਾਏ ਇਹਦੇ ਉੱਤੇ ਬੈਠੇ ਹੋਏ ਜਿਹੜੇ ਸ਼ਾਤਰ ਲੋਕ ਨੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਫਸ ਜਾਂਦੇ ਹੋ ਤੇ ਉਹਨਾਂ ਦੀ ਗੱਲਾਂ ਦੇ ਵਿੱਚ ਫਸ ਕੇ ਫਿਰ ਉਹਨਾਂ ਦੇ ਤੁਸੀਂ ਸ਼ਿਕਾਰ ਬਣ ਜਾਂਦੇ ਹੋ ਤੇ ਤੁਹਾਨੂੰ ਉਹ ਸ਼ਿਕਾਰ ਬਣਾ ਲੈਂਦੇ ਆ। ਸ਼ਿਕਾਰ ਬਣਾ ਕੇ ਫਿਰ ਤੁਹਾਡੀਆਂ ਜੇਬਾਂ ਉਹ ਖਾਲੀ ਕਰਦੇ ਆ। ਹੁਣ ਜਿਹੜਾ ਇਹ ਭਾਈ ਸਾਹਿਬ, ਜਿਹੜਾ ਜੋਤਸ਼ੀ ਜੀ ਹੈ ਜਾਂ ਬਾਬਾ ਜੀ ਹੈ, ਜਿਹੜਾ ਵੀ ਨਵਾਂ ਨਵਾਂ ਇਹ ਮਾਰਕੀਟ ਦੇ ਵਿੱਚ ਆਇਆ, ਇਹਨੇ ਇਹ ਚੀਜ਼ ਦੇਖਿਆ ਵੀ ਯਾਰ ਅੱਜ ਹਰੇਕ ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਦੀ ਜੇਬ ਦੇ ਵਿੱਚ ਫੋਨ ਹੈਗਾ ਤੇ ਹਰੇਕ ਕੋਲ ਸਿਮ ਹੈਗਾ। ਤਾਂ ਇਸ ਬੰਦੇ ਦੇ ਸ਼ਾਤਰ ਦਿਮਾਗ ਦੇ ਵਿੱਚ ਇਹ ਚੀਜ਼ ਆਈ ਵੀ ਕਿਉਂ ਨਾ ਇਹਨਾਂ ਨੂੰ ਇਸ ਚੀਜ਼ ਦੇ ਉੱਤੇ ਲੋਕਾਂ ਨੂੰ ਲੁੱਟਿਆ ਜਾਵੇ, ਤੇ ਇਹਨੇ ਆਪਦੀ ਹਰ ਵੀਡੀਓ ਥੱਲੇ ਇਹਨੇ ਆਪਦਾ ਨੰਬਰ ਵੀ ਦਿੱਤਾ ਹੋਇਆ, ਕਿਉਂਕਿ ਨੰਬਰ ਤਾਂ ਦਿੰਦੇ ਹੀ ਦਿੰਦੇ ਨੇ। ਜੇ ਨੰਬਰ ਦੇਣਗੇ, ਲੋਕ ਇਹਨਾਂ ਨਾਲ ਸੰਪਰਕ ਕਰਨਗੇ, ਫਿਰ ਇਹਨਾਂ ਨੂੰ ਆਪਣੇ ਜਾਲ 'ਚ ਫਸਾਉਣਗੇ ਨਾ ਇਹ। ਤੇ ਦੂਜੀ ਗੱਲ ਇਹ ਕਰਦਾ ਵੀ ਆਹ ਜਿਹੜਾ ਤੁਸੀਂ ਸਿਮ ਲੈਣਾ ਹੈਗਾ, ਆਪਣੀ ਬਰਥ ਆਫ ਡੇਟ ਦੇਖ ਕੇ ਸਿਮ ਉਹਦੇ ਨਾਲ ਮੈਚ ਕਰਦਾ ਸਿਮ ਲਓ ਤੁਸੀਂ। ਪਰ ਸ਼ਾਇਦ ਇਸ ਸ਼ਖਸ ਨੂੰ ਇਹ ਨਹੀਂ ਪਤਾ ਵੀ ਇੱਥੇ ਕਰੋੜਾਂ ਲੋਕ ਨੇ ਸਿਮ ਲੈਣ ਵਾਲੇ ਤੇ ਕੰਪਨੀਆਂ ਨੇ ਜਿਹੜੇ ਸਿਮ ਕੱਢੇ ਹੋਏ ਆ ਉਹਨਾਂ ਦੇ ਜਿਹੜੇ ਨੰਬਰ ਲੱਗਦੇ ਆ, ਜੇ ਆਪਾਂ ਉਹਦੀ ਸਟਾਰਟਿੰਗ ਗੱਲ ਕਰੀਏ, ਜਿਵੇਂ ਚੁਰਾਨਵੇਂ ਹੋ ਗਿਆ, ਅਠਾਨਵੇਂ ਹੋ ਗਿਆ, ਸਤਾਨਵੇਂ ਹੋ ਗਿਆ, ਉਨਾਸੀ ਹੋ ਗਿਆ, ਸੱਤਰ ਹੋ ਗਿਆ, ਤਿਰਾਸੀ ਹੋ ਗਿਆ, ਛਿਆਸੀ ਹੋ ਗਿਆ, ਉਹ ਪੰਜ ਸੱਤ ਦਸ ਜਿਹੜੇ ਨੰਬਰ ਆ ਉਹਨਾਂ ਨੇ ਉਹ ਕੱਢੇ ਹੋਏ ਆ। ਉਸ ਤੋਂ ਇਲਾਵਾ ਜਿਹੜਾ ਮੂਹਰਲਾ ਨੰਬਰ ਲੱਗਦਾ ਉਹਨਾਂ ਦੇ, ਉਹ ਉਹੀ ਚੀਜ਼ ਲੱਗੂਗਾ ਕੰਪਨੀ ਦਾ। ਹੁਣ ਕਰੋੜਾਂ ਲੋਕਾਂ ਦੇ ਨੰਬਰ ਬਰਥ ਆਫ ਡੇਟ ਦੇ ਅਨੁਸਾਰ ਕੰਪਨੀਆਂ ਥੋੜੀ ਸਿਮ ਕੱਢਣਗੀਆਂ ਜਾਂ ਉਹਨਾਂ ਨੂੰ ਸਿਮ ਮਿਲਣਗੇ, ਸੰਭਵ ਹੀ ਨਹੀਂ ਹੈ। ਪਰ ਲੋਕਾਂ ਨੇ ਤਾਂ ਭੀੜ ਬਣਾ ਕੇ ਮਗਰ ਲੱਗ ਜਾਣਾ ਔਰ ਇੱਕ ਨਵਾਂ ਅੰਧ ਵਿਸ਼ਵਾਸ ਸਾਡੇ ਲੋਕਾਂ ਦੇ ਸਾਹਮਣੇ ਪਰੋਸ ਦਿੱਤਾ ਗਿਆ। ਔਰ ਇਸ ਸ਼ਾਤਰ ਬੰਦੇ ਨੂੰ ਪਤਾ ਵੀ ਹਰੇਕ ਦੀ ਮੋਬਾਈਲ ਜੇਬ ਦੇ ਵਿੱਚ ਮੋਬਾਈਲ ਹੈ, ਹਰੇਕ ਬੰਦਾ ਦੇਖਦਾ ਤੇ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਹਰੇਕ ਬੰਦਾ ਜੁੜਿਆ ਹੋਇਆ ਸੋਸ਼ਲ ਮੀਡੀਆ ਨਾਲ, ਉਹ ਦੇਖੂਗਾ ਤਾਂ ਆਟੋਮੈਟਿਕਲੀ ਉਹਦੇ ਦਿਮਾਗ ਦੇ ਵਿੱਚ ਚੀਜ਼ ਜਾਊਗੀ। ਹੁਣ ਜਿੱਥੇ ਤੱਕ ਸਮੱਸਿਆਵਾਂ ਦੀ ਗੱਲ ਹੈ, ਦੁੱਖਾਂ ਤਕਲੀਫਾਂ ਦੀ ਗੱਲ ਹੈ, ਤਾਂ ਦੋਸਤੋ ਇਹ ਜ਼ਿੰਦਗੀ ਦਾ ਇੱਕ ਪੱਖ ਹੈ। ਜੇ ਸਾਡੀ ਜ਼ਿੰਦਗੀ 'ਚ ਸੁੱਖ ਹੈ ਤਾਂ ਦੁੱਖ ਵੀ ਸਾਡੇ ਨਾਲ ਆਉਣਗੇ। ਜੇ ਧੁੱਪ ਹੈ ਤਾਂ ਛਾਂ ਹੈ, ਜੇ ਦਿਨ ਹੈ ਤਾਂ ਰਾਤ ਹੈ। ਇਸੇ ਤਰ੍ਹਾਂ ਹੀ ਸਮੱਸਿਆਵਾਂ, ਦੁੱਖ, ਬਿਮਾਰੀ।
ਇਹ ਜ਼ਿੰਦਗੀ ਦੇ ਨਾਲ ਹੀ ਚੱਲਣੀ ਹੈ। ਇਹਨੂੰ ਨਾ ਤਾਂ ਕੋਈ ਜੋਤਸ਼ੀ ਮਿਟਾ ਸਕਦਾ, ਨਾ ਇਹਨੂੰ ਕੋਈ ਤੰਤਰਿਕ ਬਾਬਾ, ਨਾ ਕੋਈ ਸਾਧ, ਨਾ ਸੰਤ, ਨਾ ਸੁਆਮੀ, ਨਾ ਸਾਧਵੀਆਂ, ਇਹਨੂੰ ਇਹਦਾ ਨੂੰ ਕੋਈ ਨਹੀਂ ਮਿਟਾ ਸਕਦਾ ਨਾ। ਅੱਜ ਬਹੁਤ ਸਾਰੀਆਂ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਨੇ, ਕੈਂਸਰ ਵਰਗੀਆਂ ਬਿਮਾਰੀਆਂ ਨੇ, ਕਾਲਾ ਪੀਲੀਆ ਜਾਂ ਹੋਰ ਚੀਜ਼ ਹੈਗਾ, ਏਦਾਂ ਦੀ ਬਿਮਾਰੀਆਂ ਨੇ। ਉਹ ਬਿਮਾਰੀਆਂ ਕਿੱਥੋਂ ਆਈਆਂ? ਉਹ ਸਾਡੇ ਇਸ ਵਾਤਾਵਰਣ ਦੇ ਵਿੱਚੋਂ, ਇਹਨਾਂ ਜ਼ਹਿਰਾਂ ਦੇ ਵਿੱਚੋਂ, ਸਾਡੇ ਖਾਣ ਪੀਣ ਦੇ ਵਿੱਚ। ਤੇ ਉਹਨਾਂ ਬਿਮਾਰੀਆਂ ਦਾ ਵੀ ਹੱਲ ਹੈਗਾ, ਇਲਾਜ ਹੈਗਾ, ਪਰ ਉਹਨਾਂ ਦਾ ਇਲਾਜ ਕਿੱਥੇ ਮਿਲੂਗਾ ਤੁਹਾਨੂੰ? ਡਾਕਟਰਾਂ ਕੋਲੇ, ਹਸਪੀਟਲਾਂ ਦੇ ਵਿੱਚ, ਨਾ ਕਿ ਇਹਨਾਂ ਤਾਂਤਰਿਕਾਂ ਜੋਤਸ਼ੀਆਂ ਬਾਬਿਆਂ ਕੋਲੇ। ਇਹਨਾਂ ਦੇ ਨੰਬਰ ਦੱਸਣ ਨਾਲ ਵੀ ਤੁਸੀਂ ਸਿਮ ਨੂੰ ਬਦਲੋ ਜੀ, ਇਹਦੇ ਵਿੱਚ ਆਹ ਨੰਬਰ ਸਿਮ ਦੇ ਵਿੱਚ ਜਿਹੜਾ ਤੁਸੀਂ ਪਾ ਲਓ, ਆਹ ਅੱਖਰ ਸਿਮ ਵਾਲੇ ਪਾ ਲਓ ਤਾਂ ਤੁਹਾਡਾ ਕੈਂਸਰ ਠੀਕ ਹੋ ਜਾਊਗਾ, ਨਹੀਂ ਹੋਣ ਵਾਲਾ। ਜਾਂ ਤੁਸੀਂ ਆਹ ਨੰਬਰ ਜਿਹੜਾ ਸਿਮ ਦੇ ਵਿੱਚ ਪਾ ਲਓ, ਤੁਸੀਂ ਆਹ ਆਹ ਅੱਖਰਾਂ ਵਾਲਾ ਜਿਹੜਾ ਹੈਗਾ ਸਿਮ ਲੈ ਲਓ ਤਾਂ ਤੁਹਾਡੀ ਆਰਥਿਕ ਹਾਲਤ ਸੁਧਰ ਜਾਊਗੀ। ਤੁਹਾਨੂੰ ਤੁਹਾਡੀ ਕੋਈ ਆਰਥਿਕ ਹਾਲਤ ਤੁਹਾਡੇ ਉਹਨਾਂ ਸੋਰਸਾਂ ਦੇ ਉੱਤੇ ਹੈ ਜਿਹਦੇ ਉੱਤੇ ਤੁਹਾਡੀ ਇਨਕਮ ਹੈ। ਤੁਸੀਂ ਸਰਕਾਰੀ ਜੌਬ ਕਰਦੇ ਹੋ, ਤੁਸੀਂ ਬਿਜ਼ਨਸ ਕਰਦੇ ਹੋ, ਤੁਸੀਂ ਖੇਤੀਬਾੜੀ ਕਰਦੇ ਹੋ, ਤੁਸੀਂ ਕੋਈ ਛੋਟਾ ਮੋਟਾ ਧੰਦਾ ਕਰਦੇ ਹੋ, ਉਹਦੇ ਤੇ ਨਿਰਭਰ ਹੈ ਤੁਹਾਡੀ ਆਰਥਿਕ ਹਾਲਤ। ਤੇ ਜਿੰਨੀ ਕੁ ਤੁਹਾਡੀ ਇਨਕਮ ਹੈਗੀ ਹੈ, ਤੁਹਾਡੀਆਂ ਆਪਦੀਆਂ ਕੋਸ਼ਿਸ਼ਾਂ ਤੁਹਾਨੂੰ ਵਧਾ ਸਕਦੀਆਂ ਨੇ, ਪਰ ਕਿਸੇ ਜੋਤਸ਼ੀ ਦਾ ਦਿੱਤਾ ਹੋਇਆ ਨੰਬਰ ਜਾਂ ਕਿਸੇ ਜੋਤਸ਼ੀ ਦਾ ਦੱਸਿਆ ਹੋਇਆ ਸਿਮ ਤੁਹਾਡੀ ਆਰਥਿਕ ਸਥਿਤੀ ਨੂੰ ਨਹੀਂ ਬਦਲ ਸਕਦਾ, ਤੁਹਾਡੀ ਇਨਕਮ ਨੂੰ ਨਹੀਂ ਵਧਾ ਸਕਦਾ। ਹਾਂ, ਜੋਤਸ਼ੀ ਦੀ ਇਨਕਮ ਜ਼ਰੂਰ ਵਧਾ ਰਿਹਾ ਔਰ ਵਧਾਊਗਾ। ਜੋਤਸ਼ੀ ਦਾ ਦੱਸਿਆ ਹੋਇਆ ਨੰਬਰ ਜੋਤਸ਼ੀ ਦੀ ਇਨਕਮ ਵਧਾਊਗਾ, ਤੁਹਾਡੀ ਨਹੀਂ ਵਧਾਉਂਦਾ। ਤੁਹਾਡੀ ਜ਼ਿੰਦਗੀ ਲਾਈਫ ਉਵੇਂ ਚੱਲਣੀ ਹੈ। ਮੈਂ ਤੁਹਾਨੂੰ ਉਹ ਨੰਬਰ ਮੈਂ ਦੇਊਂਗਾ। ਮੇਰੇ ਇੱਕ ਸਿਮ ਦੇ ਵਿੱਚ ਦੋ ਸਾਤੇ ਵੀ ਹੈ, ਦੋ ਸਿਮ ਨੇ, ਦੋਨਾਂ ਦੇ ਪਿੱਛੇ ਅਠੱਤੀ ਲੱਗਦਾ ਹੈ। ਇੱਕ ਸਿਮ ਦੇ ਵਿੱਚ ਇਕਤਾਲੀ ਨੰਬਰ ਵੀ ਹੈਗਾ, ਜਿਹਦੀਆਂ ਗੱਲਾਂ ਦੱਸ ਰਿਹਾ ਵੀ ਇਹ ਇਹ ਅਗਰ ਤੁਹਾਡੇ ਸਿਮ ਦੇ ਵਿੱਚ ਹੈਗਾ, ਤੁਹਾਨੂੰ ਬਿਮਾਰੀਆਂ ਘੇਰ ਲੈਣੀਆਂ ਜੀ, ਤੁਹਾਡੇ ਤਲਾਕ ਹੋ ਜਾਣਗੇ ਜੀ, ਤੁਹਾਡੇ ਬੱਚੇ ਵਿਗੜ ਜਾਣਗੇ ਜੀ, ਤੁਹਾਨੂੰ ਮਤਲਬ ਇੰਨਾ ਕੁਝ ਲੱਗ ਰਿਹਾ। ਮੈਨੂੰ ਤਾਂ ਕੱਖ ਨਹੀਂ ਹੋਇਆ ਅੱਜ ਤੱਕ, ਪੰਦਰਾਂ ਸਾਲਾਂ ਤੋਂ ਮੇਰੇ ਕੋਲ ਸਿਮ ਚੱਲ ਰਿਹਾ, ਇੱਕ ਪੰਦਰਾਂ ਸਾਲਾਂ ਤੋਂ, ਇੱਕ ਸੱਤ ਅੱਠ ਸਾਲਾਂ ਤੋਂ ਸਿਮ ਚੱਲ ਰਿਹਾ, ਔਰ ਤੁਹਾਡੇ ਸਾਹਮਣੇ ਖੜਾ ਮੈਂ ਵੀਡੀਓ ਬਣਾ ਰਿਹਾ। ਹਾਂ, ਦੁੱਖ ਸੁੱਖ ਹੈਗਾ, ਬਿਮਾਰੀ ਸ਼ਮਾਰੀ ਹੈਗੀ ਆ, ਉਹ ਨਾਲ ਦੀ ਨਾਲ ਸਰੀਰ ਦੇ ਚੱਲੀ ਜਾਂਦੀ ਹੈ, ਹਰੇਕ ਦੇ ਚੱਲਦੀ ਹੈ, ਉਹ ਚੱਲਦੀ ਰਹਿਣੀ ਹੈ। ਤੇ ਉਹਨਾਂ ਚੀਜ਼ਾਂ ਦਾ ਇਲਾਜ ਜਿਹੜਾ ਹੈਗਾ, ਜੇ ਤੁਹਾਡੀ ਆਰਥਿਕ ਹਾਲਤ ਮਾੜੀ ਹੈ ਤਾਂ ਉਹ ਇੱਥੇ ਸਿਸਟਮ ਦੇ ਵਿੱਚ ਪਈ ਹੈ। ਜੇ ਤੁਹਾਡੀ ਸਿਹਤ ਖਰਾਬ ਹੈ, ਉਹ ਵੀ ਸਾਡਾ ਖਾਣ ਪਾਣ ਤੇ ਸਾਡਾ ਜਿਹੜਾ ਹੈਗਾ ਵਾਤਾਵਰਨ ਉਹਦੇ ਵਿੱਚ ਪਈ ਹੈ, ਬਿਮਾਰੀਆਂ ਉਹਦੇ ਵਿੱਚ ਪਈਆਂ ਨੇ। ਯਾਨੀ ਇਹ ਸਮੱਸਿਆਵਾਂ ਜਿਹੜੀਆਂ ਨੇ ਸਾਡੇ ਆਲੇ ਦੁਆਲੇ ਫਿਰਦੀਆਂ ਨੇ, ਤੇ ਇਹਦਾ ਪੈਦਾ ਹੋਣ ਦਾ ਕਾਰਨ ਵੀ ਮਨੁੱਖ ਹੈਗਾ ਤੇ ਇਹਦਾ ਹੱਲ ਕਰਨ ਦਾ ਵੀ ਮਨੁੱਖ ਹੈਗਾ। ਲੇਕਿਨ ਉਹਦਾ ਤਰੀਕਾ ਇਹ ਨਹੀਂ ਹੈ ਵੀ ਕਿਸੇ ਜੋ ਜੋਤਸ਼ੀ ਦਾ ਦੱਸਿਆ ਹੋਇਆ ਕੋਈ ਅੰਕ ਤੁਹਾਡੀ ਕਿਸੇ ਸਮੱਸਿਆ ਦਾ ਹੱਲ ਕਰ ਦੂਗਾ, ਜਾਂ ਕਿਸੇ ਬਾਬੇ ਦੇ ਦਿੱਤੀਆਂ ਹੋਈਆਂ ਲੈਚੀਆਂ ਜਾਂ ਕਿਸੇ ਸਾਧਵੀ ਦੇ ਦਿੱਤਾ ਹੋਇਆ ਕੋਈ ਤਵੀਤ ਤੁਹਾਡਾ ਹੱਲ ਕਰ ਦੂਗਾ। ਤੁਹਾਡਾ ਹੱਲ ਹੋਣ ਵਾਲਾ ਨਹੀਂ ਹੈ।
ਹਮੇਸ਼ਾ ਤੁਸੀਂ ਇਹ ਦੇਖੋ ਕਿ ਤੁਹਾਨੂੰ ਇਹਨਾਂ ਚੱਕਰਾਂ 'ਚ ਫਸਾ ਕੇ ਜਿਹੜੇ ਤੁਹਾਡੀ ਆਰਥਿਕ ਹਾਲਤ ਦੀ ਗੱਲ ਕਰਦੇ ਆ, ਤੁਹਾਡੀ ਕਮਾਈ ਦੀ ਗੱਲ ਕਰਦੇ ਆ, ਤੁਹਾਡੀ ਇਨਕਮ ਦੀ ਗੱਲ ਕਰਦੇ ਆ, ਤੁਹਾਡੀ ਤਾਂ ਵਧੇ ਨਾ ਵਧੇ, ਪਰ ਇਹ ਬਾਬਿਆਂ ਦੀ ਜਿਹੜੀ ਕਰੋੜਾਂ ਰੁਪਇਆਂ ਦੀ ਆਮਦਨ ਹੋ ਜਾਂਦੀ ਹੈ, ਥੱਲੇ ਜ਼ਮੀਨ 'ਚੋਂ ਉੱਠ ਕੇ ਥੋੜਾ ਜਿਹਾ ਭੇਖ ਬਣਾ ਕੇ ਉਦਾਂ ਦਾ ਤੇ ਬਹਿ ਜਾਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਥੱਲੇ ਦੇ ਦਿੰਦੇ ਨੰਬਰ ਤੇ ਲੋਕ ਧੜਾ ਧੜ ਉਹਦੇ ਜਾਲ 'ਚ ਫਸਦੇ ਜਾਂਦੇ ਆ ਤੇ ਦਿਨਾਂ ਦੇ ਵਿੱਚ ਹੀ ਬਾਬਾ ਕਰੋੜਪਤੀ ਬਣ ਜਾਂਦੇ। ਤਾਂ ਸਿਆਣੇ ਹੋਣ ਦੀ ਲੋੜ ਹੈ ਦੋਸਤੋ। ਇਹਨਾਂ ਅੰਕਾਂ ਨੇ, ਇਹਨਾਂ ਨੰਬਰਾਂ ਨੇ ਤੁਹਾਡਾ ਨਾ ਕੁਛ ਵਿਗਾੜਨਾ, ਨਾ ਤੁਹਾਡਾ ਕੁਛ ਸਵਾਰਨਾ। ਇਹ ਲਾਈਫ ਹੈ, ਜ਼ਿੰਦਗੀ ਹੈ, ਇਹਨੇ ਚੱਲਣੀ ਹੈ। ਇਹਤੇ ਖੁਸ਼ੀਆਂ ਵੀ ਹੋਣਗੀਆਂ ਸਾਡੀ ਜ਼ਿੰਦਗੀ ਦੇ ਵਿੱਚ, ਗਮ ਵੀ ਹੋਣਗੇ, ਦੁੱਖ ਵੀ ਹੋਣਗੇ, ਬਿਮਾਰੀਆਂ ਵੀ ਹੋਣਗੀਆਂ। ਇਹ ਸਾਰਾ ਕੁਝ ਨਾਲੋਂ ਨਾਲ ਸਾਡੀ ਜ਼ਿੰਦਗੀ ਦੇ ਚੱਲਣਾ ਔਰ ਹਰ ਬੰਦੇ ਦੇ ਨਾਲ ਚੱਲਦਾ ਹੈਗਾ ਦੋਸਤੋ। ਸੋ ਇਹਨਾਂ ਦੇ ਪਖੰਡੀਆਂ ਦੇ ਚੱਕਰ 'ਚ ਫਸ ਕੇ ਆਪਣੀ ਆਰਥਿਕ, ਮਾਨਸਿਕ ਤੇ ਸਰੀਰਕ ਲੁੱਟ ਨਾ ਕਰੋ। ਇਹਨਾਂ ਕੋਲੇ ਤੁਹਾਡਾ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਹੈ। ਜੇ ਬਿਮਾਰੀ ਹੈ ਤਾਂ ਡਾਕਟਰ ਕੋਲੇ ਜਾਓ, ਡਾਕਟਰ ਉਸ ਦਾ ਹੱਲ ਕਰੂਗਾ। ਘਰ 'ਚ ਝਗੜਾ ਕਲੇਸ਼ ਹੈ, ਥੋੜੀ ਜਿਹੀ ਸੂਝ-ਬੂਝ ਨਾਲ ਦੇਖੋ ਵੀ ਸਾਡੇ ਕਿਹੜੀ ਗੱਲ ਤੋਂ ਝਗੜਾ ਹੈਗਾ, ਕਿਹੜੀ ਗੱਲ ਤੋਂ ਘਰ 'ਚ ਕਲੇਸ਼ ਰਹਿੰਦਾ, ਉਸ ਗੱਲ ਨੂੰ ਮਿਟਾਓ ਤਾਂ ਤੁਹਾਡੇ ਘਰ ਦਾ ਕਲੇਸ਼ ਮਿਟ ਜਾਣਾ। ਸਾਡੀ ਆਰਥਿਕਤਾ ਕਮਜ਼ੋਰ ਹੈ ਤਾਂ ਉਹਦੇ ਲਈ ਸਾਨੂੰ ਸੋਰਸ ਪੈਦਾ ਕਰਨੇ ਪੈਣੇ ਆ ਵੀ ਅਸੀਂ ਕਿਹੜਾ ਇਹੋ ਜਿਹਾ ਕੰਮ ਕਰੀਏ, ਕਿਹੜੇ ਇਹੋ ਜਿਹੇ ਸੋਰਸ ਪੈਦਾ ਕਰੀਏ ਜਿਹਦੇ ਸਾਡੀ ਇਨਕਮ ਵੱਧ ਜੇ। ਫਿਰ ਤਾਂ ਤੁਹਾਡੀ ਵੀ ਸਮੱਸਿਆ ਦਾ ਹੱਲ ਹੋ ਸਕਦਾ, ਪਰ ਕਿਸੇ ਜੋਤਸ਼ੀ ਦੇ ਦਿੱਤਾ ਹੋਇਆ ਅੰਕ ਦੇ ਨਾਲ ਜਾਂ ਕਿਸੇ ਬਾਬੇ ਦੀਆਂ ਦਿੱਤੀਆਂ ਹੋਈਆਂ ਲੈਚੀਆਂ ਨਾਲ ਤੁਹਾਡੀ ਕਿਸੇ ਸਮੱਸਿਆ ਦਾ ਹੱਲ ਹੋਣ ਵਾਲਾ ਨਹੀਂ ਹੈ। ਸਿਆਣੇ ਬਣੋ, ਸਮਝਦਾਰ ਬਣੋ ਔਰ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਆਪਣੀ ਲੁੱਟ ਨਾ ਕਰੋ। ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਨਮਸਕਾਰ।